ਸਤਿ ਸ਼੍ਰੀ ਅਕਾਲ, Canada News ਬੁਲੇਟਿਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਮਗਰ ਪਏ ਪੀਅਰ ਪੋਲੀਏਵ, ਕੰਜ਼ਰਵੇਟਿਵ ਲੀਡਰ ਨੇ ਪ੍ਰੋਗਰਾਮ ਖਤਮ ਕਰਨ ਦੀ ਕੀਤੀ ਮੰਗ। ਪੀਅਰ ਪੋਲੀਏਵ ਦੀ ਮੰਗ ਤੇ ਕਾਰਨੀ ਦਾ ਜਵਾਬ, ਕਿਹਾ ਸਰਕਾਰ ਅਸਥਾਈ ਵਿਦੇਸ਼ੀ ਕਾਮਿਆਂ ਦੇ ਪ੍ਰੋਗਰਾਮ ਦੀ ਕਰ ਰਹੀ ਸਮੀਖਿਆ। ਪੀਅਰ ਪੋਲੀਏਵ ਦੇ ਬਿਆਨ ਤੋਂ ਬਾਅਦ ਛਿੜੀ ਨਵੀਂ ਜੰਗ, ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਮੁੜ ਚਰਚਾ 'ਚ। ਟੋਰਾਂਟੋ 'ਚ PM ਦੀ ਕੈਬਨਿਟ ਦੇ ਨਾਲ ਦੋ ਰੋਜ਼ਾ ਬੈਠਕ, ਬੈਠਕ ਦੇ ਵਿੱਚ ਲਏ ਗਏ ਕਈ ਅਹਿਮ ਫੈਸਲੇ ਤੇ ਵੱਖ-ਵੱਖ ਮੁੱਦਿਆਂ ਤੇ ਹੋਈ ਚਰਚਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਦੇ ਵੱਲੋਂ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਖਤਮ ਕਰਨ ਦੀ ਮੰਗ ਕੀਤੀ ਗਈ ਹੈ। ਇੱਕ ਵਾਰ ਫੇਰ ਤੋਂ ਵਿਦੇਸ਼ੀ ਕਾਮਿਆਂ ਮਗਰ ਪੈ ਗਏ ਨੇ ਪੀਅਰ ਪੋਲੀਏਵ। ਉਹਨਾਂ ਦੀ ਯੋਜਨਾ ਦੇ ਵਿੱਚ ਖੇਤੀਬਾੜੀ ਕਾਮਿਆਂ ਦੇ ਲਈ immigration ਸਟਰੀਮ ਬਰਕਰਾਰ ਰੱਖਣਾ ਸ਼ਾਮਲ ਹੈ। ਮਿਸਿਸਾਗਾ ਓਨਟਾਰੀਓ ਦੇ ਵਿੱਚ ਕੰਜ਼ਰਵੇਟਿਵ ਲੀਡਰ ਨੇ ਆਪਣਾ ਇਹ ਬਿਆਨ ਦਿੱਤਾ ਔਰ ਪੀਅਰ ਪੋਲੀਏਵ ਨੇ ਲਿਬਰਲ ਸਰਕਾਰ ਨੂੰ ਅਸਥਾਈ ਵਿਦੇਸ਼ੀ ਕਾਮਿਆਂ ਦੇ ਪ੍ਰੋਗਰਾਮ ਨੂੰ ਖਤਮ ਕਰਨ ਦੀ ਮੰਗ ਕੀਤੀ। ਉਹਨਾਂ ਨੇ ਆਖਿਆ ਕਿ ਸਿਧਾਂਤ ਬਹੁਤ ਸਰਲ ਹੈ, ਕੈਨੇਡੀਅਨ ਕਾਮਿਆਂ ਦੇ ਲਈ ਕੈਨੇਡੀਅਨ ਨੌਕਰੀਆਂ ਹੋਣੀਆਂ ਚਾਹੀਦੀਆਂ ਨੇ, ਕੈਨੇਡਾ ਨੂੰ ਪਹਿਲ ਮਿਲਣੀ ਚਾਹੀਦੀ ਹੈ ਹਮੇਸ਼ਾ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਚਾਹੁੰਦੇ ਨੇ ਕਿ ਫੈਡਰਲ ਸਰਕਾਰ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਨੂੰ ਬੰਦ ਕਰ ਦੇਵੇ। ਉਹਨਾਂ ਦੀ ਦਲੀਲ ਹੈ ਕਿ ਇਸ ਪ੍ਰੋਗਰਾਮ ਨੇ ਸਸਤੀ ਲੇਬਰ ਦਾ ਹੜ੍ਹ ਲਿਆਂਦਾ ਹੈ ਤੇ ਨੌਜਵਾਨ ਕੈਨੇਡੀਅਨਸ ਲਈ ਕੰਮ ਲੱਭਣਾ ਔਖਾ ਹੋ ਗਿਆ ਹੈ। ਪੀਅਰ ਪੋਲੀਏਵ ਨੇ ਮਿਸਿਸਾਗਾ 'ਚ ਆਖਿਆ ਕਿ ਲਿਬਰਲਸ ਨੂੰ ਇਸ ਗੱਲ ਦਾ ਜਵਾਬ ਦੇਣਾ ਪਵੇਗਾ ਕਿ ਉਹ ਸਾਡੇ ਆਪਣੇ ਨੌਜਵਾਨਾਂ ਨੂੰ ਨੌਕਰੀਆਂ ਤੋਂ ਕਿਉਂ ਵਾਂਝਾ ਕਰ ਰਹੇ ਨੇ ਤੇ ਉਹਨਾਂ ਦੀ ਥਾਂ ਘੱਟ ਤਨਖਾਹਾਂ ਤੇ ਕੰਮ ਕਰਦੇ ਗਰੀਬ ਦੇਸ਼ਾਂ ਤੋਂ ਆਏ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਕਿਉਂ ਰੱਖਿਆ ਜਾ ਰਿਹਾ ਹੈ, ਜੋ ਆਖਰਕਾਰ ਸ਼ੋਸ਼ਣ ਦਾ ਸ਼ਿਕਾਰ ਬਣ ਰਹੇ ਨੇ। ਕੰਜ਼ਰਵੇਟਿਵਜ਼ ਕਹਿੰਦੇ ਨੇ ਕਿ ਉਹ ਚਾਹੁੰਦੇ ਨੇ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਨੂੰ ਖਤਮ ਕਰ ਦਿੱਤਾ ਜਾਵੇ, ਪਰ ਉਹ ਖੇਤੀਬਾੜੀ ਲਈ ਇੱਕ ਵੱਖਰਾ ਅਤੇ ਖਾਸ ਪ੍ਰੋਗਰਾਮ ਸ਼ੁਰੂ ਕਰਨਗੇ ਜਿੱਥੇ ਸੱਚਮੁੱਚ ਕਾਮਿਆਂ ਦੀ ਲੋੜ ਹੁੰਦੀ ਹੈ। ਕੰਜ਼ਰਵੇਟਿਵ ਐਮਪੀ ਮਿਸ਼ੇਲ ਰੈਂਪਲ ਗਾਰਨਰ ਨੇ ਇੱਕ ਬਿਆਨ 'ਚ ਆਖਿਆ ਕਿ ਕੁਝ ਸਮਾਂ ਪਹਿਲਾਂ ਤੱਕ ਕੈਨੇਡੀਅਨ ਨੌਜਵਾਨ ਐਂਟਰੀ ਲੈਵਲ ਨੌਕਰੀਆਂ ਰਾਹੀਂ ਅਹਿਮ ਹੁਨਰ ਹਾਸਲ ਕਰ ਸਕਦੇ ਸਨ, ਪਰ ਆਪਣੀ ਪੜ੍ਹਾਈ ਲਈ ਪੈਸਾ ਜੋੜ ਸਕਦੇ ਸਨ ਅਤੇ ਆਪਣਾ ਭਵਿੱਖ ਬਣਾਉਂਦੇ ਸਨ। ਬਦਲੇ 'ਚ ਨੌਕਰੀਦਾਤਾ ਇੱਕ ਹੁਨਰਮੰਦ ਘਰੇਲੂ ਕਾਰਜਬਲ ਨੂੰ ਸ਼ਾਮਲ ਕਰਦੇ ਸਨ, ਪਰ ਲਿਬਰਲਾਂ ਨੇ ਇਹ ਸਾਰਾ ਸਿਸਟਮ ਤੋੜ ਦਿੱਤਾ ਹੈ। ਪੋਲੀਏਵ ਦਾ ਕਹਿਣਾ ਹੈ ਕਿ ਦੋਸ਼ ਅਸਥਾਈ ਵਿਦੇਸ਼ੀ ਵਰਕਰਾਂ ਦਾ ਨਹੀਂ, ਸਗੋਂ ਲਿਬਰਲ ਸਰਕਾਰ ਤੇ ਲਿਬਰਲ ਕਾਰਪੋਰੇਟ ਦਾ ਹੈ, ਜੋ ਇਹਨਾਂ ਮਜ਼ਦੂਰਾਂ ਦਾ ਸ਼ੋਸ਼ਣ ਕਰਕੇ ਆਪਣੀ ਜੇਬ ਭਰ ਰਹੇ ਨੇ। ਪੀਅਰ ਪੋਲੀਏਵ ਨੇ ਕਿਹਾ ਕਿ ਲਿਬਰਲ ਸਰਕਾਰ ਨੇ 2025 'ਚ 82,000 ਅਸਥਾਈ ਵਿਦੇਸ਼ੀ ਕਾਮਿਆਂ ਦੀ ਸੀਮਾ ਦਾ ਵਾਅਦਾ ਕੀਤਾ ਸੀ, ਪਰ ਹੁਣ ਤੱਕ ਫੈਡਰਲ ਸਰਕਾਰ ਪਹਿਲਾਂ ਹੀ 1,05,000 ਪਰਮਿਟ ਜਾਰੀ ਕਰ ਚੁੱਕੀ ਹੈ। ਪੋਲੀਏਵ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਲਿਬਰਲ ਸਰਕਾਰ ਅਗਲੇ 6 ਮਹੀਨਿਆਂ 'ਚ ਵੀ ਇੰਨੇ ਹੀ ਪਰਮਿਟ ਜਾਰੀ ਕਰਦੀ ਰਹੀ ਤਾਂ ਇਹ ਗਿਣਤੀ ਫਿਰ ਰਿਕਾਰਡ ਤੋੜ ਦੇਵੇਗੀ।
You're addressing a program that temporarily brings people from low-wage countries to replace Canadians and drive down the wages of our people. The time has come for decisive action to stop the Liberals from using our immigration system to pad the pockets of corporate elites and other insiders at the expense of Canadian jobs. Again, the principle is very simple. The principle is very simple. Canadian jobs for Canadian workers. Canada first, Canada always. That's why Conservatives are calling on the Carney government to permanently scrap the temporary foreign worker program and to stop issuing visas for any new temporary foreign workers coming into the country.
ਇਸ ਦੇ ਜਵਾਬ ਵਜੋਂ ਲਿਬਰਲ ਸਰਕਾਰ ਨੇ ਇੱਕ ਬਿਆਨ ਜਾਰੀ ਕਰਦਿਆਂ ਕਿਹਾ ਕਿ ਕੰਜ਼ਰਵੇਟਿਵ ਆਗੂ ਵੱਲੋਂ ਦਿੱਤੇ ਗਏ ਅੰਕੜੇ ਗਲਤ ਨੇ ਜਾਂ ਫਿਰ ਅਧੂਰੇ ਨੇ। Immigration ਮੰਤਰੀ ਲੀਨਾ ਡੀਐਬ ਦੇ ਦਫ਼ਤਰ ਨੇ ਆਖਿਆ ਕਿ ਜਨਵਰੀ ਤੋਂ ਜੂਨ 2025 ਤੱਕ ਸਿਰਫ 33,722 ਅਸਥਾਈ ਵਿਦੇਸ਼ੀ ਕਾਮੇ ਕੈਨੇਡਾ 'ਚ ਆਏ ਨੇ, ਜੋ ਕਿ ਸਾਲ 2025 ਲਈ ਉਮੀਦ ਕੀਤੀ ਗਈ ਕੁੱਲ ਗਿਣਤੀ ਦਾ ਲਗਭਗ 40% ਹਿੱਸਾ ਹੈ। ਦਫ਼ਤਰ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ 1,05,000 ਪਰਮਿਟ ਜਾਰੀ ਹੋਏ ਨੇ, ਉਹ ਸਿਰਫ ਨਵੇਂ ਲੋਕਾਂ ਲਈ ਨਹੀਂ, ਸਗੋਂ ਉਹਨਾਂ ਲੋਕਾਂ ਦੀ ਵੀ ਗਿਣਤੀ ਸ਼ਾਮਿਲ ਕਰਦੇ ਨੇ ਜੋ ਪਹਿਲਾਂ ਹੀ ਕੈਨੇਡਾ 'ਚ ਨੇ ਅਤੇ ਆਪਣੇ ਪਰਮਿਟ ਦੀ ਮਿਆਦ ਵਧਵਾ ਰਹੇ ਨੇ। ਮੰਤਰੀ ਡੀਐਬ ਦੇ ਦਫ਼ਤਰ ਅਨੁਸਾਰ 2025 ਦੇ ਪਹਿਲੇ 6 ਮਹੀਨਿਆਂ 'ਚ 2024 ਦੀ ਤੁਲਨਾ 'ਚ 1,25,903 ਘੱਟ ਨਵੇਂ ਅਸਥਾਈ ਵਿਦੇਸ਼ੀ ਕਾਮੇ ਕੈਨੇਡਾ ਆਏ ਨੇ। ਇਸੇ ਦੌਰਾਨ ਸਟੈਟਿਸਟਿਕਸ ਕੈਨੇਡਾ ਨੇ ਦੱਸਿਆ ਹੈ ਕਿ ਕੈਨੇਡਾ ਦੀ ਆਬਾਦੀ ਵਿਕਾਸ ਦਰ ਦੀ ਰਫ਼ਤਾਰ ਹੌਲੀ ਹੋ ਗਈ ਹੈ। ਜੂਨ 'ਚ ਜਾਰੀ ਕੀਤੀ ਰਿਪੋਰਟ ਮੁਤਾਬਿਕ ਸਾਲ 2025 ਦੀਆਂ ਪਹਿਲੇ 3 ਮਹੀਨਿਆਂ ਦੌਰਾਨ ਆਬਾਦੀ ਦਾ ਵਾਧਾ ਬਹੁਤ ਹੀ ਘੱਟ ਰਿਹਾ ਹੈ। ਇਹ 1946 ਤੋਂ ਲੈ ਕੇ ਅੱਜ ਤੱਕ ਦੇ ਲਗਭਗ ਸਾਰੇ ਅੰਕੜਿਆਂ ਵਿੱਚੋਂ ਦੂਜੇ ਨੰਬਰ ਤੇ ਸਭ ਤੋਂ ਹੌਲਾ ਤਿਮਾਹੀ ਵਾਧਾ ਸੀ। ਇਸ 3 ਮਹੀਨੇ ਦੇ ਅੰਦਰ ਜਨਮਾਂ ਦੇ ਨਾਲੋਂ 5628 ਜ਼ਿਆਦਾ ਮੌਤਾਂ ਹੋਈਆਂ, ਜਿਸ ਕਰਕੇ ਆਬਾਦੀ 'ਚ ਹੋਇਆ ਵਾਧਾ ਸਿਰਫ immigration ਰਾਹੀਂ ਹੈ। ਸਟੈਟਿਸਟਿਕਸ ਕੈਨੇਡਾ ਅਨੁਸਾਰ 1 ਜਨਵਰੀ ਤੋਂ 1 ਅਪ੍ਰੈਲ ਤੱਕ ਦੇ ਸਮੇਂ ਦੌਰਾਨ ਕੈਨੇਡਾ ਦੀ ਆਬਾਦੀ ਸਿਰਫ 20,107 ਵਧੀ ਹੈ, ਜਦਕਿ 2020 ਦੀ ਤੀਜੀ ਤਿਮਾਹੀ ਤੋਂ ਇਹ ਬਹੁਤ ਘੱਟ ਹੈ। ਉਸ ਸਮੇਂ ਆਬਾਦੀ 'ਚ 1232 ਲੋਕਾਂ ਦੀ ਕਮੀ ਦਰਜ ਹੋਈ ਸੀ। ਤੇ ਉਧਰ ਕੰਜ਼ਰਵੇਟਿਵ ਲੀਡਰ ਦੀ ਇਸ ਮੰਗ ਦੇ ਉੱਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਟਿੱਪਣੀ ਕੀਤੀ ਹੈ। PM Carney ਦਾ ਕਹਿਣਾ ਹੈ ਕਿ ਸਰਕਾਰ ਅਸਥਾਈ ਵਿਦੇਸ਼ੀ ਕਾਮਿਆਂ ਦੇ ਪ੍ਰੋਗਰਾਮ ਦੀ ਸਮੀਖਿਆ ਕਰ ਰਹੀ ਹੈ। ਕਾਰਨੀ ਨੂੰ ਕੰਜ਼ਰਵੇਟਿਵ ਲੀਡਰ ਨੇ ਕਈ ਵਾਰ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਦੇ ਵਿੱਚ ਤਬਦੀਲੀਆਂ ਕਰਨ ਦੀ ਮੰਗ ਕੀਤੀ ਹੈ। ਇਸ ਤੋਂ ਇਲਾਵਾ ਬਾਰ-ਬਾਰ ਵਿਰੋਧੀ ਪਾਰਟੀਆਂ ਇਹ ਵੀ ਮੰਗ ਕਰ ਚੁੱਕੀਆਂ ਨੇ ਕਿ Immigrants ਦੇ ਵਿੱਚ ਕਟੌਤੀ ਕੀਤੀ ਜਾਵੇ, immigration ਨੂੰ ਘਟਾਇਆ ਜਾਵੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਦੇ ਇਸ ਬਿਆਨ ਦੇ ਉੱਤੇ ਪ੍ਰਤੀਕਰਮ ਦਿੱਤਾ ਹੈ। ਪੀਅਰ ਪੋਲੀਏਵ ਨੇ ਸਰਕਾਰ ਤੋਂ ਇਸ ਪ੍ਰੋਗਰਾਮ ਨੂੰ ਖਤਮ ਕਰਨ ਦੀ ਮੰਗ ਕੀਤੀ ਸੀ ਅਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਖਿਆ ਹੈ ਕਿ ਅਸਥਾਈ ਵਿਦੇਸ਼ੀ ਕਾਮੇ ਪ੍ਰੋਗਰਾਮ ਦੀ ਇੱਕ ਭੂਮਿਕਾ ਹੈ, ਪਰ ਸਰਕਾਰ ਸਮੁੱਚੇ immigration ਪ੍ਰਣਾਲੀ ਦੇ ਨਾਲ ਇਸ ਦੀ ਸਮੀਖਿਆ ਕਰ ਰਹੀ ਹੈ।
That program has a role, It has to be focused in terms of its role. And it's part of what we're reviewing. It's part of what we will be discussing, how well the temporary foreign worker program is working and how our overall immigration system is working. We've been absolutely clear as a government that we want, and we're putting in place policies so that the overall level of immigration as proportion of the population will decline from around 7% today to around 5% several years from now. Now, the biggest contributor to immigration is not temporary foreign workers, it's a variety of other factors. And I will say, et je vais répéter en français parce que c'est important, when I talk to businesses around the country, especially, particularly in Quebec, but elsewhere across the country, their number one issue is tariffs, and their number two issue is access to temporary foreign workers. As a whole, it's clear that we can improve our overall immigration policies. We're working on that, and we're setting clear goals to adjust.
ਕਾਬਿਲੇ ਗੌਰ ਹੈ, ਜੂਨ 'ਚ ਸਟੈਟਿਸਟਿਕਸ ਕੈਨੇਡਾ ਨੇ ਰਿਪੋਰਟ ਦਿੱਤੀ ਸੀ ਕਿ ਦੇਸ਼ ਦੀ ਆਬਾਦੀ ਵਾਧਾ ਸਾਲ ਦੇ ਪਹਿਲੇ 3 ਮਹੀਨਿਆਂ 'ਚ ਰੁਕ ਗਿਆ ਹੈ, ਜਿਸ ਨਾਲ ਇਹ ਹੌਲੀ ਆਬਾਦੀ ਵਾਧੇ ਦੀ ਲਗਾਤਾਰ 6ਵੀਂ ਤਿਮਾਹੀ ਬਣ ਗਈ। ਸਟੈਟਿਸਟਿਕਸ ਕੈਨੇਡਾ ਨੇ ਕਿਹਾ ਹੈ ਕਿ ਇਸ ਗਿਰਾਵਟ ਦਾ ਹਿੱਸਾ 2024 'ਚ ਸੰਘੀ ਸਰਕਾਰ ਦੁਆਰਾ ਅਸਥਾਈ ਤੇ ਸਥਾਈ immigration ਦੋਵਾਂ ਦੇ ਪੱਧਰਾਂ ਨੂੰ ਘਟਾਉਣ ਲਈ ਲਏ ਗਏ ਫੈਸਲਿਆਂ ਨੂੰ ਮੰਨਿਆ ਜਾ ਸਕਦਾ ਹੈ। ਤਿਮਾਹੀ 'ਚ ਸਾਰੀ ਆਬਾਦੀ ਵਾਧੇ ਲਈ immigration ਜ਼ਿੰਮੇਵਾਰ ਸੀ, ਕਿਉਂਕਿ ਕੈਨੇਡਾ 'ਚ ਜਨਮਾਂ ਨਾਲੋਂ 5628 ਵੱਧ ਮੌਤਾਂ ਹੋਈਆਂ। ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਕੈਨੇਡਾ 'ਚ ਹੁਣ 4,15,48,787 ਲੋਕਾਂ ਦੀ ਆਬਾਦੀ ਹੈ। ਤੇ ਉੱਧਰ ਇੱਕ ਵਾਰ ਫਿਰ ਤੋਂ ਪੀਅਰ ਪੋਲੀਏਵ ਦੇ ਇਸ ਬਿਆਨ ਤੋਂ ਬਾਅਦ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਨੂੰ ਲੈ ਕੇ ਚਰਚਾ ਛਿੜ ਗਈ ਹੈ। ਕਿਉਂ ਇਸ ਨੂੰ ਬੰਦ ਕਰਵਾਇਆ ਜਾ ਰਿਹਾ ਹੈ, ਇਸ ਉੱਤੇ ਸਵਾਲ ਖੜੇ ਹੋ ਰਹੇ ਨੇ। ਦੂਜੇ ਪਾਸੇ ਇਹ ਪ੍ਰੋਗਰਾਮ ਰੋਜ਼ਗਾਰ ਦਾਤਾਵਾਂ ਨੂੰ ਵਿਦੇਸ਼ੀ ਕਾਮੇ ਰੱਖਣ ਦੀ ਆਗਿਆ ਦਿੰਦਾ ਹੈ। ਇਸ ਪ੍ਰੋਗਰਾਮ ਦੇ ਅਧੀਨ ਵਿਦੇਸ਼ਾਂ ਤੋਂ ਕਾਮਿਆਂ ਨੂੰ ਉਦੋਂ ਰੱਖਿਆ ਜਾ ਸਕਦਾ ਹੈ ਜਦੋਂ ਕਿਸੇ ਮਾਲਕ ਨੂੰ ਵਧੀਆ ਕਾਮੇ, ਸਕਿਲਡ ਵਰਕਰ ਨਾ ਮਿਲ ਰਹੇ ਹੋਣ ਕੈਨੇਡਾ ਦੇ ਵਿੱਚ। ਸੋ ਕੀ ਹੈ ਇਹ ਪੂਰਾ ਪ੍ਰੋਗਰਾਮ, ਨਜ਼ਰ ਮਾਰਦੇ ਹਾਂ ਰਿਪੋਰਟ ਜ਼ਰੀਏ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਵੱਲੋਂ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਨੂੰ ਬੰਦ ਕਰਨ ਦੀ ਮੰਗ ਤੋਂ ਬਾਅਦ ਇਹ ਪ੍ਰੋਗਰਾਮ ਇੱਕ ਵਾਰ ਫਿਰ ਤੋਂ ਚਰਚਾ 'ਚ ਹੈ। ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਕੈਨੇਡਾ 'ਚ ਕੋਈ ਵੀ ਬਿਜ਼ਨਸ ਚਲਾ ਰਹੇ ਵਿਅਕਤੀ ਨੂੰ ਦੇਸ਼ 'ਚ ਕੋਈ ਯੋਗ ਕਾਮਾ ਨਾ ਮਿਲਣ ਦੀ ਸੂਰਤ ਦੇ ਵਿੱਚ ਕੋਈ ਵਿਦੇਸ਼ੀ ਕਾਮਾ ਰੱਖਣ ਦੀ ਆਗਿਆ ਦਿੰਦਾ ਹੈ। ਇਸ ਲਈ ਬਿਜ਼ਨਸ ਮਾਲਕਾਂ ਨੂੰ LMIA ਦੀ ਲੋੜ ਪੈਂਦੀ ਹੈ। LMIA ਦਾ ਪੂਰਾ ਨਾਮ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਹੈ। ਬਿਜ਼ਨਸ ਮਾਲਕ ਇਹ ਗੱਲ ਸਿੱਧ ਕਰ ਸਕਦਾ ਹੈ ਕਿ ਉਕਤ ਕੰਮ ਲਈ ਦੇਸ਼ ਦੇ ਵਿੱਚੋਂ ਕੋਈ ਯੋਗ ਕਾਮਾ ਨਹੀਂ ਮਿਲਿਆ, ਜਿਸ ਤੋਂ ਬਾਅਦ ਉਸ ਨੂੰ LMIA ਮਿਲਦੀ ਹੈ, ਜਿਸ ਤਹਿਤ ਕੋਈ ਵੀ ਵਿਦੇਸ਼ੀ ਕਾਮਾ ਕੁਝ ਸਮੇਂ ਲਈ ਕੈਨੇਡਾ 'ਚ ਆ ਕੇ ਉਕਤ ਵਿਅਕਤੀ ਦੇ ਲਈ ਕੰਮ ਕਰ ਸਕਦਾ ਹੈ। ਇਸ ਤਰੀਕੇ ਨਾਲ temporary foreign worker programme Canada 'ਚ ਕਾਮਿਆਂ ਦੀ ਘਾਟ ਪੂਰਾ ਕਰਨ 'ਚ ਮਦਦ ਕਰਦਾ ਹੈ।
LMIA ਮੋਟੇ ਤੌਰ ਤੇ ਦੋ ਤਰ੍ਹਾਂ ਦੇ ਕਾਮਿਆਂ ਨੂੰ ਮਿਲਦੀ ਹੈ। ਪਹਿਲੀ ਤਰ੍ਹਾਂ ਦੇ ਕਾਮੇ ਥੋੜ੍ਹੀ ਤਨਖਾਹ ਵਾਲੇ ਹੁੰਦੇ ਨੇ ਅਤੇ ਦੂਜੀ ਤਰ੍ਹਾਂ ਦੇ ਕਾਮੇ ਸਕਿਲਡ ਹੁੰਦੇ ਨੇ ਤੇ ਉਹਨਾਂ ਨੂੰ ਵੱਧ ਤਨਖਾਹ ਦੇ ਉੱਤੇ ਰੱਖਿਆ ਜਾਂਦਾ ਹੈ। ਇਸ ਪ੍ਰੋਗਰਾਮ ਦੀ ਲਗਾਤਾਰ ਹੋ ਰਹੀ ਦੁਰਵਰਤੋਂ ਨੂੰ ਰੋਕਣ ਲਈ ਫੈਡਰਲ ਲਿਬਰਲ ਸਰਕਾਰ ਕਈ ਕਦਮ ਲੈ ਚੁੱਕੀ ਹੈ। ਸਤੰਬਰ 2024 ਲਿਬਰਲ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਰੁਜ਼ਗਾਰ ਦਾਤਾ ਇਸ ਪ੍ਰੋਗਰਾਮ ਦੀ ਘੱਟ ਤਨਖਾਹ ਵਾਲੀ ਸਟਰੀਮ ਰਾਹੀਂ ਆਪਣੇ ਕੁੱਲ ਮੁਲਾਜ਼ਮਾਂ ਦਾ 10% ਹੀ ਇਸ ਪ੍ਰੋਗਰਾਮ ਰਾਹੀਂ ਭਰਤੀ ਕਰ ਸਕਣਗੇ। ਇਸ ਤੋਂ ਇਲਾਵਾ ਜਿਹੜੇ ਰੁਜ਼ਗਾਰਦਾਤਾ ਉਹਨਾਂ ਮੈਟਰੋਪੋਲੀਟਨ ਇਲਾਕਿਆਂ 'ਚ ਹੋਣ ਜਿੱਥੇ ਬੇਰੁਜ਼ਗਾਰੀ ਦਰ 6% ਜਾਂ ਇਸ ਤੋਂ ਵੱਧ ਹੋਣ ਤੇ ਇਸ ਪ੍ਰੋਗਰਾਮ ਰਾਹੀਂ ਭਰਤੀ ਨਾ ਕੀਤੇ ਜਾਣ ਦੀ ਸ਼ਰਤ ਲਗਾਈ ਗਈ ਸੀ। ਕੈਨੇਡੀਅਨਸ ਦੀਆਂ ਨੌਕਰੀਆਂ ਖਤਮ ਕਰਨ ਦੇ ਦੋਸ਼ ਲਗਾਉਂਦਿਆਂ ਬੋਮਨਵਿਲ ਓਸ਼ਵਾ ਨਾਰਥ ਤੋਂ ਕੰਜ਼ਰਵੇਟਿਵ ਐਮਪੀ ਜਮੇਲ ਜਿਵਾਨੀ ਵੱਲੋਂ ਕੈਨੇਡਾ ਦਾ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਖਤਮ ਕਰਨ ਲਈ ਇਸ ਸਾਲ ਜੂਨ ਮਹੀਨੇ ਦੌਰਾਨ ਇੱਕ ਪਟੀਸ਼ਨ ਸ਼ੁਰੂ ਕੀਤੀ ਗਈ ਸੀ। ਜੀਵਾਨੀ ਨੇ ਦਲੀਲ ਦਿੱਤੀ ਸੀ ਕਿ ਕੈਨੇਡਾ 'ਚ 15 ਤੋਂ 24 ਸਾਲ ਦੀ ਉਮਰ ਦੇ ਨੌਜਵਾਨਾਂ ਦੀ ਬੇਰੁਜ਼ਗਾਰੀ 2022 'ਚ ਲਗਭਗ 9% ਤੋਂ ਵੱਧ ਕੇ 2024 'ਚ 14% ਤੋਂ ਵੱਧ ਹੋ ਗਈ ਹੈ, ਜੋ ਇੱਕ ਦਹਾਕੇ 'ਚ ਸਭ ਤੋਂ ਵੱਧ ਪੱਧਰ ਹੈ। ਕੈਨੇਡਾ ਦਾ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਲਗਾਤਾਰ ਬਦਨਾਮ ਹੋ ਰਿਹਾ ਹੈ। 2024 ਦੌਰਾਨ ਸੰਯੁਕਤ ਰਾਸ਼ਟਰ ਦੀ ਰਿਪੋਰਟ 'ਚ ਕਿਹਾ ਗਿਆ ਸੀ ਕਿ ਕੈਨੇਡਾ ਦਾ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਆਧੁਨਿਕ ਗੁਲਾਮੀ ਦੇ ਪਨਪਣ ਦਾ ਟਿਕਾਣਾ ਹੈ, ਯਾਨੀ ਕਿ ਕਾਮਿਆਂ ਕੋਲੋਂ ਗੁਲਾਮੀ ਕਰਵਾਉਣ ਦਾ ਸਾਧਨ ਬਣ ਗਿਆ ਹੈ। ਸੰਯੁਕਤ ਰਾਸ਼ਟਰ ਦੇ ਵਿਸ਼ੇਸ਼ ਅਧਿਕਾਰੀ ਟੋਮੋਇਆ ਓਬੋਕਾਟਾ ਨੇ ਆਪਣੀ ਰਿਪੋਰਟ ਦੇ ਵਿੱਚ ਵਰਕਰਾਂ ਦੀ ਤਨਖਾਹਾਂ ਦੀ ਚੋਰੀ, ਸੀਮਿਤ ਬ੍ਰੇਕਾਂ, ਕੰਮ ਦੇ ਲੰਮੇ ਘੰਟਿਆਂ ਅਤੇ ਨਾਕਾਫੀ ਨਿੱਜੀ ਸੁਰੱਖਿਆ ਉਪਕਰਨਾਂ ਸਣੇ ਕਈ ਮਸਲਿਆਂ ਦਾ ਜ਼ਿਕਰ ਕੀਤਾ ਸੀ। ਇਸ ਤੋਂ ਇਲਾਵਾ ਜੌਬ ਆਫਰਜ਼ ਬਦਲੇ ਪੈਸੇ ਲੈਣ ਦੀਆਂ ਖਬਰਾਂ ਵੀ ਚਰਚਾ ਚ ਰਹੀਆਂ ਨੇ। ਫੈਡਰਲ ਸਰਕਾਰ ਵੱਲੋਂ ਆਉਂਦੇ ਵਰ੍ਹਿਆਂ ਦੌਰਾਨ ਦੇਸ਼ ਦੇ ਵਿੱਚ ਵਿਦੇਸ਼ ਕਾਮਿਆਂ ਦੀ ਗਿਣਤੀ ਨੂੰ ਸੀਮਿਤ ਕਰਨ ਦੀ ਦਲੀਲ ਦਿੱਤੀ ਜਾ ਰਹੀ ਹੈ। ਸਰਕਾਰ ਵੱਲੋਂ 2025 ਤੋਂ 27 ਤੱਕ ਹਰ ਸਾਲ ਕਰੀਬ 82,000 ਅਸਥਾਈ ਵਿਦੇਸ਼ੀ ਕਾਮਿਆਂ ਨੂੰ ਬੁਲਾਉਣ ਦਾ ਟੀਚਾ ਹੈ। ਤੇ ਉਧਰ ਟੋਰਾਂਟੋ ਦੇ ਵਿੱਚ PM Carney ਦੀ ਕੈਬਨਿਟ ਦੇ ਨਾਲ ਦੋ ਰੋਜ਼ਾ ਬੈਠਕ ਸ਼ੁਰੂ ਹੋ ਗਈ ਹੈ। ਟੈਰਿਫ ਤੋਂ ਲੈ ਕੇ ਕਿਫਾਇਤੀ ਹਾਊਸਿੰਗ ਵਰਗੇ ਕਈ ਮੁੱਦਿਆਂ ਤੇ ਚਰਚਾ ਹੋ ਰਹੀ ਹੈ ਔਰ ਚਰਚਾ ਹੋਊਗੀ ਵੀ। PM Carney ਨੇ ਆਖਿਆ ਹੈ ਕਿ ਅਸੀਂ ਚੁਣੌਤੀਪੂਰਨ ਆਰਥਿਕ ਸਮੇਂ ਦੌਰਾਨ ਮਿਲ ਰਹੇ ਹਾਂ ਔਰ ਇਸ ਕੈਬਨਿਟ ਮੀਟਿੰਗ ਤੋਂ ਪਹਿਲਾਂ ਪ੍ਰਧਾਨ ਮੰਤਰੀ ਨੇ ਬਹੁਤ ਸਾਰੀਆਂ ਚੀਜ਼ਾਂ ਦਾ ਜ਼ਿਕਰ ਕੀਤਾ। ਉਹਨਾਂ ਆਖਿਆ ਕਿ ਇਹ ਮੀਟਿੰਗ ਘਰਾਂ ਦੇ ਨਿਰਮਾਣ, ਵੱਡੇ ਪ੍ਰੋਜੈਕਟਾਂ, ਉਦਯੋਗਿਕ ਰਣਨੀਤੀ, ਜਨਤਕ ਸੁਰੱਖਿਆ ਤੇ ਕਿਫਾਇਤੀ ਯਾਨੀ ਕਿ ਅਫੋਰਡੇਬਿਲਟੀ ਦੇ ਉੱਤੇ ਫੋਕਸਡ ਹੈ। ਟੋਰਾਂਟੋ 'ਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਅਗਵਾਈ ਹੇਠ ਕੈਨੇਡੀਅਨ ਕੈਬਨਿਟ ਦੀ ਦੋ ਰੋਜ਼ਾ ਬੈਠਕ ਸ਼ੁਰੂ ਹੋ ਗਈ। ਇਸ 'ਚ ਅਮਰੀਕੀ ਟੈਰਿਫਾਂ ਅਤੇ ਕੈਨੇਡਾ ਅਮਰੀਕਾ ਮੈਕਸੀਕੋ ਵਪਾਰ ਸਮਝੌਤੇ ਦੀ ਹੋਣ ਵਾਲੀ ਸਮੀਖਿਆ ਚਰਚਾ ਦੇ ਮੁੱਖ ਵਿਸ਼ੇ ਹੋਣਗੇ। ਪਿਛਲੀਆਂ ਸਰਕਾਰਾਂ ਇਸ ਤਰ੍ਹਾਂ ਦੀਆਂ ਬੈਠਕਾਂ ਨੂੰ ਕੈਬਨਿਟ ਰਿਟਰੀਟ ਕਹਿੰਦੀਆਂ ਸਨ, ਪਰ ਕਾਰਨੀ ਦੀ ਸਰਕਾਰ ਨੇ ਇਸ ਨੂੰ ਕੈਬਨਿਟ ਪਲੈਨਿੰਗ ਫੋਰਮ ਦਾ ਨਾਂ ਦਿੱਤਾ ਹੈ। ਇਹ ਮੀਟਿੰਗ ਹਾਊਸ ਆਫ ਕਾਮਨਸ ਦੇ ਫਾਲ ਸੈਸ਼ਨ ਤੋਂ 2 ਹਫ਼ਤੇ ਪਹਿਲਾਂ ਤੇ ਕਾਰਨੀ ਸਰਕਾਰ ਵੱਲੋਂ ਆਪਣਾ ਪਹਿਲਾ ਫੈਡਰਲ ਬਜਟ ਪੇਸ਼ ਕਰਨ ਤੋਂ ਲਗਭਗ ਇੱਕ ਮਹੀਨਾ ਪਹਿਲਾਂ ਹੋ ਰਹੀ ਹੈ। ਮੰਤਰੀ ਮੰਡਲ ਬਹੁਤਾ ਸਮਾਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਖਿੱਚੀ ਟੈਰਿਫ ਲੜਾਈ ਤੇ ਗੱਲਬਾਤ ਕਰ ਰਿਹਾ ਹੈ। ਕੈਬਨਿਟ ਨੇ ਹਾਲ ਹੀ ਦੇ ਵਿੱਚ ਫੈਸਲਾ ਕੀਤਾ ਹੈ ਕਿ ਕੈਨੇਡਾ ਵੱਲੋਂ ਜਵਾਬੀ ਟੈਰਿਫਾਂ ਨੂੰ ਹਟਾਇਆ ਜਾਵੇ ਤੇ ਕਈ ਉਤਪਾਦਾਂ ਨੂੰ ਛੋਟ ਦਿੱਤੀ ਜਾਵੇ ਜੋ CUSMA ਤਹਿਤ ਆਉਂਦੇ ਨੇ। ਇਹ ਵਪਾਰਕ ਸਮਝੌਤਾ ਵੀ ਚਰਚਾ ਦਾ ਵਿਸ਼ਾ ਰਿਹਾ, ਕਿਉਂਕਿ ਇਸ ਦੀ ਅਗਲੀ ਸਮੀਖਿਆ ਇਸ ਫਾਲ ਸੀਜ਼ਨ ਦੇ ਵਿੱਚ ਸ਼ੁਰੂ ਹੋ ਸਕਦੀ ਹੈ। ਮੀਟਿੰਗ ਬਾਰੇ ਜਾਣਕਾਰੀ ਦਿੰਦਿਆਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕੀ ਕਿਹਾ, ਸੁਣਦੇ ਹਾਂ।
Spending the next day and a half in what we're calling a cabinet planning forum. So it's a combination of getting some external perspectives on the world, on the United States, what's happening with technology, the mood of the country, and a cabinet meeting and a very clear focus on what we're going to be doing over the course of the next 6, 12 months, what our priorities are. Of course, we're having a cabinet meeting to help set those priorities, so I don't want to pre-wire them. But in effect, we're meeting during challenging economic times. We know that. Fundamentally, we have this U.S.-driven transformation of the global trading system with impacts on Canada. We have a riskier global environment. We have changes in technology that bring both promise but also dislocation. And so the focus of the government from the start has been on what we can control. Can't necessarily control the U.S. trade actions, global developments, technology, but we can control how we build this economy here at home. And so when we look forward, a focus on launching Build Canada Homes, core to our goal of doubling the pace of home building over the course of the next decade. Identifying and accelerating the implementation of major projects. A focus on an industrial strategy in this changing global environment. Of course, for those sectors most affected, but more broadly, including a defense industrial strategy as well. And a focus on keeping our communities safe, securing our borders, and continuing to make life more affordable for Canadians.
ਇਨ੍ਹਾਂ ਮੁੱਖ ਮੁੱਦਿਆਂ ਤੋਂ ਇਲਾਵਾ ਕੈਨੇਡਾ ਦੇ ਆਪਣੇ ਰੱਖਿਆ ਉਦਯੋਗ ਨੂੰ ਮਜ਼ਬੂਤ ਬਣਾਉਣ, ਕਿਫਾਇਤੀ ਰਿਹਾਇਸ਼ ਬਣਾਉਣ ਅਤੇ ਅਪਰਾਧ ਘਟਾਉਣ ਲਈ ਕੀਤੇ ਜਾ ਰਹੇ ਯਤਨਾਂ ਤੇ ਵੀ ਵਿਚਾਰ ਕੀਤੇ ਗਏ। ਹਾਲਾਂਕਿ ਇਹ ਬੈਠਕਾਂ ਬੰਦ ਕਮਰਿਆਂ 'ਚ ਹੋਣਗੀਆਂ, ਪਰ ਆਮ ਤੌਰ ਤੇ ਮੰਤਰੀ ਇਸ ਤਰ੍ਹਾਂ ਦੇ ਮੌਕਿਆਂ ਤੇ ਮੀਡੀਆ ਰਾਹੀਂ ਕੁਝ ਐਲਾਨ ਕਰਦੇ ਨੇ ਜਾਂ ਪਾਰਲੀਮੈਂਟ 'ਚ ਆਪਣੀ ਪੋਜੀਸ਼ਨ ਤੈਅ ਕਰਦੇ ਨੇ। ਇਸ ਤੋਂ ਇਲਾਵਾ ਲਿਬਰਲ ਕਾਕਸ ਅਗਲੇ ਹਫ਼ਤੇ ਐਡਮਿੰਟਨ 'ਚ ਆਪਣੀ ਯੋਜਨਾ ਬੈਠਕ ਕਰੇਗਾ। 15 ਸਤੰਬਰ ਤੋਂ ਪਾਰਲੀਮੈਂਟ ਦੀ ਕਾਰਵਾਈ ਮੁੜ ਸ਼ੁਰੂ ਹੋ ਰਹੀ ਹੈ। ਦੂਜੇ ਪਾਸੇ PM mark Carney ਦੇ ਵੱਲੋਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਨਾਲ ਗੱਲਬਾਤ ਕਰਨ ਦੀ ਪੁਸ਼ਟੀ ਕੀਤੀ ਗਈ ਹੈ। ਦਰਅਸਲ ਸੋਮਵਾਰ ਨੂੰ ਦੋਵਾਂ ਹੀ ਲੀਡਰਾਂ ਨੇ ਫੋਨ ਦੇ ਉੱਤੇ ਗੱਲਬਾਤ ਕੀਤੀ ਸੀ। PM Carney ਨੇ ਦੱਸਿਆ ਕਿ ਫੋਨ ਤੇ ਗੱਲਬਾਤ ਕੀ ਹੋਈ ਸੀ, ਪਰ ਉਹਨਾਂ ਨੇ ਆਖਿਆ ਕਿ ਨੇੜਲੇ ਭਵਿੱਖ ਦੇ ਵਿੱਚ ਟੈਰਿਫ ਹਟਣ ਦੀ ਉਮੀਦ ਨਹੀਂ ਹੈ।
ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਦੱਸਿਆ ਹੈ ਕਿ ਉਹਨਾਂ ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਸੋਮਵਾਰ ਨੂੰ ਗੱਲਬਾਤ ਕੀਤੀ, ਪਰ ਉਹਨਾਂ ਇਹ ਵੀ ਕਿਹਾ ਕਿ ਅਮਰੀਕੀ ਟੈਰਿਫਾਂ ਦੀ ਨੇੜਲੇ ਭਵਿੱਖ 'ਚ ਹਟਣ ਦੀ ਉਮੀਦ ਨਹੀਂ ਦੇਖਦੀ। ਇਹ ਗੱਲਬਾਤ ਉਹਨਾਂ ਵੇਲਿਆਂ 'ਚ ਹੋਈ ਹੈ ਜਦੋਂ ਕੈਨੇਡਾ ਨੇ ਜ਼ਿਆਦਾਤਰ ਅਮਰੀਕੀ ਸਮਾਨ ਤੇ ਲੱਗੇ ਜਵਾਬੀ ਟੈਰਿਫ ਹਟਾ ਦਿੱਤੇ ਨੇ। ਇਹ ਕਦਮ ਕਾਰਨੀ ਦੀ ਸਰਕਾਰ ਵੱਲੋਂ ਇੱਕ ਚੰਗੀ ਨੀਅਤ ਵਾਲਾ ਸੰਕੇਤ ਮੰਨਿਆ ਜਾ ਰਿਹਾ ਹੈ, ਤਾਂ ਜੋ ਅਮਰੀਕਾ ਵੀ ਆਪਣੇ ਟੈਰਿਫ ਹਟਾਉਣ ਵੱਲ ਕਦਮ ਚੁੱਕੇ। ਕਾਰਨੀ ਨੇ ਟਰੰਪ ਨਾਲ ਹੋਈ ਗੱਲਬਾਤ ਨੂੰ ਚੰਗੀ ਗੱਲਬਾਤ ਆਖਿਆ ਹੈ। ਉਹਨਾਂ ਕਿਹਾ ਹੈ ਕਿ ਦੋਵਾਂ ਨੇ ਵਪਾਰ ਤੋਂ ਲੈ ਕੇ ਜੀਓਪੋਲਿਟੀਕਲ ਅਤੇ ਲੇਬਰ ਮਸਲਿਆਂ ਸਣੇ ਕਈ ਮਾਮਲਿਆਂ ਤੇ ਲੰਬੀ ਚਰਚਾ ਕੀਤੀ। ਕਾਰਨੀ ਨੇ ਇਹ ਵੀ ਦੱਸਿਆ ਹੈ ਕਿ ਪ੍ਰੀਵੀ ਕਾਉਂਸਲ ਦੇ ਉਹਨਾਂ ਦੇ ਨਵੇਂ ਕਲਰਕ ਮਾਈਕਲ ਸੇਬੀਆ ਵਾਸ਼ਿੰਗਟਨ ਦੌਰੇ ਤੇ ਨੇ, ਜਿੱਥੇ ਉਹ ਅਮਰੀਕੀ ਅਧਿਕਾਰੀਆਂ ਨਾਲ ਮੁਲਾਕਾਤਾਂ ਕਰ ਰਹੇ ਨੇ। ਉਹਨਾਂ ਦੇ ਨਾਲ ਕਈ ਹੋਰ ਸੀਨੀਅਰ ਮੰਤਰੀ ਵੀ ਪਹਿਲਾਂ ਅਮਰੀਕਾ ਜਾ ਚੁੱਕੇ ਨੇ, ਤਾਂ ਜੋ ਅਮਰੀਕੀ ਸਿਆਸਤਦਾਨਾਂ ਦਾ ਕੈਨੇਡਾ ਦੀ ਚਿੰਤਾ ਵੱਲ ਧਿਆਨ ਖਿੱਚਿਆ ਜਾ ਸਕੇ। ਕਾਰਨੀ ਨੇ ਆਖਿਆ, ਤੁਰੰਤ ਕੋਈ ਵੱਡੀ ਤਬਦੀਲੀ ਦੀ ਉਮੀਦ ਨਾ ਰੱਖੋ, ਪਰ ਅਸੀਂ ਅਜਿਹੀਆਂ ਗੱਲਬਾਤਾਂ ਕਰ ਰਹੇ ਹਾਂ ਤੇ ਕਰਦੇ ਰਹਾਂਗੇ।
Okay, well, let's go to results. Right now, we have the best trade deal of any country in the world. Okay, those are results. We're not, we think it can be better, and we're working to make it better, but to be absolutely clear, 85% of our trade with the United States is tariff-free. Nobody else is in that position. Our average tariff is about 5.5%. That's the lowest average tariff of any country in the world. So right now we have the best, but we have real issues. Without question, we have real issues in steel, in aluminum, in forest products, in autos, potentially in pharma, copper, some other sectors. So there's these strategic sectors that the U.S. has focused on, where we have issues. And as well, there will be a review of CUSMA, our trade agreement with the U.S. and Mexico, starting next year. So we need to prepare for that. We need to lay the groundwork for that review, and we need to address as rapidly as possible these strategic sectors. Okay? So that's the overall context. So we're looking now, given that we've got the best deal, to really focus in on those strategic sectors and prepare the groundwork for that broader discussion on CUSMA. That's what we're doing. I last spoke, <laughs> exchange messages. I last spoke to the president Monday evening. I spoke at length on a wide range of issues, including on trade, but geopolitical, other issues, labor issues, et cetera. It was a good conversation. We have a team, a very senior team. The clerk of the Privy Council is there in Washington as we speak, that is meeting with the U.S. counterparts. Don't expect immediate white smoke on one of these strategic sectors, but that's the type of conversation that we're having and will continue to have.
As well, and this is a government that can do more than one thing at one time, as well as advancing those discussions in Europe and in Asia as we diversify our trade partners.
ਆਮ ਤੌਰ ਤੇ ਜਦੋਂ ਪ੍ਰਧਾਨ ਮੰਤਰੀ ਵਿਦੇਸ਼ੀ ਲੀਡਰਾਂ ਨਾਲ ਗੱਲ ਕਰਦੇ ਨੇ ਤਾਂ ਉਹਨਾਂ ਦੇ ਦਫ਼ਤਰ ਵੱਲੋਂ ਇੱਕ ਸੰਖੇਪ ਰਿਪੋਰਟ ਜਾਰੀ ਕੀਤੀ ਜਾਂਦੀ ਹੈ, ਪਰ ਸੋਮਵਾਰ ਨੂੰ ਹੋਈ ਟਰੰਪ ਨਾਲ ਗੱਲਬਾਤ ਬਾਰੇ ਕੋਈ ਅਧਿਕਾਰਤ ਰੀਡ ਆਊਟ ਜਾਰੀ ਨਹੀਂ ਕੀਤਾ ਗਿਆ। ਕੈਨੇਡਾ ਨੇ ਪਹਿਲਾਂ ਅਮਰੀਕਾ ਦੇ 60 ਬਿਲੀਅਨ ਡਾਲਰ ਮੁੱਲ ਦੇ ਸਮਾਨ ਤੇ ਜਵਾਬੀ ਟੈਰਿਫ ਲਗਾਏ ਸਨ, ਪਰ ਹੁਣ ਇਹ ਟੈਰਿਫ ਉਹਨਾਂ ਸਮਾਨਾਂ ਤੇ ਹਟਾ ਦਿੱਤੇ ਗਏ ਨੇ ਜੋ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ ਦੇ ਹੇਠ ਆਉਂਦੇ ਨੇ। ਉਧਰ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੇ ਕਾਰਨੀ ਦੇ ਜਵਾਬੀ ਟੈਰਿਫ ਹਟਾਉਣ ਦੇ ਇਸ ਕਦਮ ਦੀ ਨਿੰਦਾ ਕੀਤੀ ਹੈ। ਤੇ ਦੂਜੇ ਪਾਸੇ ਜ਼ਿਕਰ ਕਰਦੇ ਹਾਂ ਓਨਟਾਰੀਓ ਦੇ ਵੌਨ ਵਿੱਚ ਵਾਪਰੀ ਇੱਕ ਦਰਦਨਾਕ ਘਟਨਾ ਦਾ। ਵੌਨ ਦੇ ਵਿੱਚ ਘਰ ਅੰਦਰ ਵੜ ਕੇ ਡਕੈਤਾਂ ਦਾ ਸਾਹਮਣਾ ਕਰਨ ਵਾਲੇ ਮਕਾਨ ਮਾਲਕ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਅਬਦੁਲ ਅਲੀਮ ਫਾਰੂਕੀ 46 ਸਾਲ ਦਾ ਸੀ, ਚਾਰ ਬੱਚਿਆਂ ਦਾ ਬਾਪ ਸੀ ਔਰ ਇਹ ਵੀ ਜਾਣਕਾਰੀ ਮਿਲੀ ਹੈ ਕਿ ਉਸ ਨੂੰ ਉਸਦੇ ਹੀ ਬੱਚਿਆਂ ਦੇ ਸਾਹਮਣੇ ਗੋਲੀ ਮਾਰ ਕੇ ਕਤਲ ਕੀਤਾ ਗਿਆ ਔਰ ਨੌਜਵਾਨਾਂ ਨੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਫਰਾਰ ਦੱਸੇ ਜਾ ਰਹੇ ਨੇ। ਵੌਨ ਵਿੱਚ ਇਸ ਹਫ਼ਤੇ ਇੱਕ ਘਰ ਦੇ ਵਿੱਚ ਡਕੈਤੀ ਦੌਰਾਨ ਘਰ ਦੇ ਮਾਲਕ ਅਬਦੁਲ ਅਲੀਮ ਫਾਰੂਕੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਫਾਰੂਕੀ ਦੀ ਉਮਰ 46 ਸਾਲ ਸੀ। ਯਾਰਕ ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਐਤਵਾਰ ਰਾਤੀ 1 ਵਜੇ ਦੇ ਕਰੀਬ ਫਾਰੂਕੀ ਦੇ ਘਰ ਵਿੱਚ ਤਿੰਨ ਸ਼ੱਕੀ ਚੋਰ ਚੋਰੀ ਦੇ ਇਰਾਦੇ ਦੇ ਨਾਲ ਦਾਖਲ ਹੋਏ ਅਤੇ ਉਹਨਾਂ ਦਾ ਫਾਰੂਕੀ ਦੇ ਨਾਲ ਜਦੋਂ ਸਾਹਮਣਾ ਹੋਇਆ ਤਾਂ ਉਹਨਾਂ ਨੇ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ। ਪੁਲਿਸ ਨੇ ਦੱਸਿਆ ਹੈ ਕਿ ਫਾਰੂਕੀ ਕਿਸੇ ਵੀ ਗੈਰ ਕਾਨੂੰਨੀ ਗਤੀਵਿਧੀ 'ਚ ਸ਼ਾਮਿਲ ਨਹੀਂ ਸੀ। ਫਾਰੂਕੀ ਦੇ ਭਰਾ ਨਈਮ ਨੇ ਇੱਕ ਪ੍ਰੈਸ ਕਾਨਫਰੰਸ 'ਚ ਦੱਸਿਆ ਹੈ ਕਿ ਉਹ ਆਪਣੇ ਪਰਿਵਾਰ ਦੀ ਰੱਖਿਆ ਲਈ ਲੜ ਰਿਹਾ ਸੀ। ਨਈਮ ਨੇ ਕਿਹਾ, "ਮੇਰਾ ਭਰਾ ਜਿਸ ਤਰ੍ਹਾਂ ਜੀਆ, ਉਸੇ ਤਰ੍ਹਾਂ ਮਰ ਗਿਆ। ਉਹ ਇੱਕ ਹੀਰੋ ਸੀ ਅਤੇ ਉਸਨੇ ਉਹੀ ਕੀਤਾ ਹੈ ਜੋ ਕੋਈ ਵੀ ਪਿਤਾ ਕਰਦਾ ਆਪਣੇ ਪਰਿਵਾਰ ਦੀ ਸੁਰੱਖਿਆ ਵਾਸਤੇ। ਮੈਨੂੰ ਨਹੀਂ ਪਤਾ ਕਿ ਉਹ ਹੋਰ ਕੀ ਕਰ ਸਕਦਾ ਸੀ।" ਰਾਜਨੀਤਿਕ ਲੀਡਰਾਂ ਤੇ ਨਜ਼ਦੀਕੀ ਦੋਸਤਾਂ ਨੇ ਇਸ ਹਫ਼ਤੇ ਮੀਡੀਆ ਨੂੰ ਜਾਣਕਾਰੀ ਦਿੱਤੀ ਹੈ ਕਿ ਫਾਰੂਕੀ ਨੂੰ ਉਸ ਦੇ ਬੱਚਿਆਂ ਦੇ ਸਾਹਮਣੇ ਗੋਲੀ ਮਾਰ ਕੇ ਕਤਲ ਕੀਤਾ ਗਿਆ। ਪੁਲਿਸ ਨੇ ਦੱਸਿਆ ਹੈ ਕਿ ਫਾਰੂਕੀ ਆਪਣੇ ਘਰ ਦੇ ਵਿੱਚ ਆਪਣੀ ਪਤਨੀ ਅਤੇ ਉਹਨਾਂ ਦੇ ਚਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਯਾਰਕ ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਫਾਰੂਕੀ ਦੀ ਗੋਲੀ ਲੱਗਣ ਨਾਲ ਮੌਤ ਹੋਈ ਹੈ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ, ਪਰ ਇਹ ਪੁਸ਼ਟੀ ਨਹੀਂ ਕੀਤੀ ਗਈ ਕਿ ਉਸ ਦੇ ਬੱਚਿਆਂ ਨੇ ਘਟਨਾ ਨੂੰ ਵੇਖਿਆ ਜਾਂ ਨਹੀਂ। ਇਸ ਮਾਮਲੇ 'ਚ ਸਾਰੇ ਸ਼ੱਕੀਆਂ ਨੂੰ ਕਾਲੇ ਰੰਗ ਦੇ ਕੱਪੜੇ ਪਹਿਨੇ ਨਕਾਬਪੋਸ਼ ਪੁਰਸ਼ ਦੱਸਿਆ ਗਿਆ ਹੈ। ਪੁਲਿਸ ਨੇ ਕਿਹਾ ਕਿ ਸ਼ੱਕੀਆਂ ਨੇ ਪਰਿਵਾਰ ਦੇ ਤਿੰਨ ਮੈਂਬਰਾਂ ਤੋਂ ਸੈੱਲਫੋਨ ਖੋਹੇ, ਜਿਨ੍ਹਾਂ 'ਚੋਂ ਦੋ ਨੂੰ ਨੇੜੇ ਹੀ ਸੁੱਟ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਇੱਕ ਗੂੜ੍ਹੇ ਰੰਗ ਦੀ ਐਸਯੂਵੀ ਦੇ ਵਿੱਚ ਮੌਕੇ ਤੋਂ ਫਰਾਰ ਹੋਣਾ ਸਹੀ ਸਮਝਿਆ। ਪਰਿਵਾਰਕ ਮੈਂਬਰਾਂ ਦੇ ਸੁੱਟੇ ਗਏ ਫੋਨ ਬਰਾਮਦ ਹੋ ਗਏ। ਪੁਲਿਸ ਚੀਫ ਜਿਮ ਮੈਕਸਵੀਨ ਨੇ ਜਨਤਾ ਨੂੰ ਅਪੀਲ ਕੀਤੀ ਹੈ ਕਿ ਉਹ ਘਰ ਦੇ ਵਿੱਚ ਹਮਲੇ ਦੌਰਾਨ ਜਦ ਤੱਕ ਬਿਲਕੁਲ ਜ਼ਰੂਰੀ ਨਾ ਹੋਵੇ, ਅਪਰਾਧੀਆਂ ਨਾਲ ਆਪ ਨਜਿੱਠਣ ਦੀ ਕੋਸ਼ਿਸ਼ ਨਾ ਕਰਨ ਅਤੇ ਪੁਲਿਸ ਦੇ ਆਉਣ ਤੱਕ ਸੁਰੱਖਿਅਤ ਰਹਿਣ ਲਈ ਹਰ ਸੰਭਵ ਕੋਸ਼ਿਸ਼ ਕਰਨ। ਇਸ ਹਫ਼ਤੇ ਦੇ ਸ਼ੁਰੂ ਦੇ ਵਿੱਚ ਪ੍ਰੀਮੀਅਰ ਡਗ ਫੋਰਡ ਦੇ ਦੁਆਰਾ ਕੀਤੀਆਂ ਗਈਆਂ ਟਿੱਪਣੀਆਂ ਦੇ ਉਲਟ ਸੁਝਾਅ ਨੇ। ਫੋਰਡ ਨੇ ਇਸ ਹਫ਼ਤੇ ਇੱਕ ਅੰਗਰੇਜ਼ੀ ਮੁਹਾਵਰੇ ਦੀ ਵਰਤੋਂ ਕੀਤੀ ਸੀ, ਜਿਸ ਦਾ ਮਤਲਬ ਸੀ ਕਿ ਘਰ ਤੇ ਹਮਲੇ ਵਰਗੀ ਖਤਰਨਾਕ ਸਥਿਤੀ 'ਚ ਉਹਨਾਂ ਦਾ ਮੰਨਣਾ ਹੈ ਕਿ ਖੁਦ ਬਚਾਅ ਕਰਨਾ ਬਿਹਤਰ ਹੋ ਸਕਦਾ ਹੈ।
ਭਾਵੇਂ ਇਸ ਦੇ ਕਾਨੂੰਨੀ ਨਤੀਜੇ ਭੁਗਤਣੇ ਪੈਣ, ਬਜਾਏ ਇਸ ਦੇ ਕਿ ਆਪਣਾ ਬਚਾਅ ਬਿਲਕੁਲ ਨਾ ਕੀਤਾ ਜਾਵੇ ਤੇ ਮਾਰੇ ਜਾਣ ਦਾ ਜੋਖਮ ਲਿਆ ਜਾਵੇ। ਪੁੱਛੇ ਜਾਣ ਦੇ ਉੱਤੇ ਚੀਫ ਮੈਕਸਵਿਨ ਨੇ ਕਿਹਾ ਕਿ ਪ੍ਰੀਮੀਅਰ ਆਪਣਾ ਬਿਆਨ ਦੇਣ ਲਈ ਇੰਡੀਪੈਂਡੈਂਟ ਨੇ, ਪਰ ਉਹਨਾਂ ਆਖਿਆ ਕਿ ਪੁਲਿਸ ਦੀ ਰਾਏ ਮੰਨਣਾ ਬਿਹਤਰ ਰਹੇਗਾ। ਜਾਂਚਕਾਰਾਂ ਅਨੁਸਾਰ ਫਾਰੂਕੀ ਦਾ ਮਿਸਿਸਾਗਾ ਦੇ ਵਿੱਚ ਡਕਟ ਕਲੀਨਿੰਗ ਦਾ ਕਾਰੋਬਾਰ ਸੀ। ਪੁਲਿਸ ਮੁਤਾਬਿਕ ਉਸੇ ਰਾਤ ਫਾਰੂਕੀ ਦੇ ਘਰ ਤੋਂ 1 ਕਿਲੋਮੀਟਰ ਤੋਂ ਵੀ ਘੱਟ ਦੂਰੀ ਤੇ ਇੱਕ ਘਰ ਤੇ ਹੋਏ ਹਮਲੇ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਅਤੇ ਇਹ ਪਤਾ ਲਗਾਇਆ ਜਾ ਰਿਹਾ ਹੈ ਕਿ ਦੋਵੇਂ ਘਟਨਾਵਾਂ ਆਪਸ 'ਚ ਜੁੜੀਆਂ ਹੋਈਆਂ ਨੇ ਜਾਂ ਨਹੀਂ। ਇਸ ਘਟਨਾ ਨੂੰ ਵੇਖਦਿਆਂ ਹੋਇਆਂ ਵੌਨ ਦੇ ਮੇਅਰ ਸਟੀਵਨ ਡੈਲ ਡੂਕਾ ਨੇ ਕਿਹਾ ਕਿ ਕੈਨੇਡਾ ਦੀ ਨਿਆਂ ਪ੍ਰਣਾਲੀ 'ਚ ਤਬਦੀਲੀ ਦੀ ਲੋੜ ਹੈ। ਉਹਨਾਂ ਕਿਹਾ ਹੈ ਕਿ ਫੜੇ ਗਏ ਅਪਰਾਧੀ ਬਹੁਤ ਜਲਦੀ ਅਤੇ ਕਦੇ-ਕਦੇ ਤਾਂ ਗ੍ਰਿਫਤਾਰੀ ਵਾਲੇ ਦਿਨ ਹੀ ਜ਼ਮਾਨਤ ਤੇ ਰਿਹਾ ਹੋ ਜਾਂਦੇ ਨੇ ਤੇ ਇਸ ਸਿਲਸਿਲੇ ਨੂੰ ਬੰਦ ਕਰਨ ਦੀ ਲੋੜ ਹੈ। ਉਧਰ ਕੈਨੇਡਾ ਦੇ ਨਿਆਂ ਮੰਤਰੀ ਤੇ ਅਟਾਰਨੀ ਜਨਰਲ ਸ਼ਾਨ ਫਰੇਜ਼ਰ ਦੇ ਬੁਲਾਰੇ ਨੇ ਦੱਸਿਆ ਹੈ ਕਿ ਇਸ ਫਾਲ ਦੇ ਵਿੱਚ ਲਿਬਰਲ ਸਰਕਾਰ ਹਿੰਸਕ ਅਤੇ ਸੰਗਠਿਤ ਅਪਰਾਧਾਂ ਤੇ ਕੰਟਰੋਲ ਪਾਉਣ ਲਈ ਕਾਨੂੰਨ ਲਿਆਏਗੀ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।